ਪਾ ਰਿਹਾ ਵੀ ਮੈਂ ਇਦਾਂ ਵਾਂ, ਮੇਰੀ ਇਮੇਜ ਤੇ ਉਂਗਲਾਂ, ਲੋਕਾਂ ਨੇ ਸੋਚਣਾ ਵੀ ਖਰੇ ਮੈਂ ਰੋਂਗ ਆ ਜਾਂ ਤੇ ਉਹ ਪਾ ਰਿਹਾ, ਵੀਡੀਓ ਬਣਾ ਕੇ ਪਾ ਰਿਹਾ ਵੀ ਕੋਈ ਨਾ ਹਨਾ, ਵੀ ਸਾਰੇ ਕਹਿਣਗੇ ਵੀ dulla ਮਾੜਾ ਜਾਂ ਕਿੱਦਾਂ ਹਨਾ। ਕੋਈ ਮੇਰਾ ਮਕਸਦ ਨਹੀਂ ਸੀ ਵੀਡੀਓ ਪਾਉਣ ਦਾ, ਲਾਈਵ ਹੋਣ ਦਾ, ਪਰ ਮੈਂ ਵੀਡੀਓ ਬਣਾਈ ਸੀ, ਪਰ ਉਹ ਜ਼ਿਆਦਾ ਵੱਡੀ ਹੋ ਗਈ, ਤਾਂ ਕਰਕੇ ਉਹ ਲੋਡ ਨਹੀਂ ਹੋ ਰਹੀ ਸੀ, ਮੈਨੂੰ ਲਾਈਵ ਹੋਣਾ ਪਿਆ। ਤੇ ਪਰ ਜਿਹੜੇ ਮੈਨੂੰ ਚਾਹੁੰਦੇ ਆ, ਜਿਹੜੇ ਮੈਨੂੰ ਪਿਆਰ ਕਰਦੇ ਆ, ਉਹਨਾਂ ਨੇ ਇਹ ਚੀਜ਼ ਸੋਚਣੀ ਆ ਵੀ ਪਤਾ ਨਹੀਂ ਵੀ ਮੈਂ ਕਿਉਂ ਇਹ ਕਰ ਰਿਹਾ ਜਾਂ ਉਹ ਬੰਦਾ ਕਿਉਂ ਇਹ ਚੀਜ਼ਾਂ ਕਰ ਰਿਹਾ ਹਨਾ। ਚਲੋ ਉਹਨਾਂ ਪਰਸਨਲ ਮੈਟਰ ਸੀ, ਉਹਦੇ ਘਰਦਿਆਂ ਨਾਲ ਬੈਠ ਕੇ ਵੀ ਗੱਲ ਹੋਈ, ਉਹਦੇ ਮੰਮੀ ਡੈਡੀ ਪਿੰਡ ਆਏ ਮੇਰੇ ਕੋਲ, ਬੱਗੇ ਆਏ, ਗੱਲਬਾਤ ਸਾਰੀ ਹੋਈ, ਸਾਰਾ ਸੋਰਟ ਆਊਟ ਹੋ ਗਿਆ ਵੀ ਇਹਨੇ ਪਹਿਲਾਂ ਵੀ ਟਰਾਈ ਕੀਤੀ ਸੋਸ਼ਲ ਮੀਡੀਆ ਤੇ, ਪਰ ਸਾਨੂੰ ਨਹੀਂ ਪਤਾ ਸੀ ਇਹਨੇ ਸਕਰੀਨ ਰਿਕਾਰਡਿੰਗ ਸਾਡੀ ਕੀਤੀ ਹੋਈ ਸੀ ਤੇ ਬਾਅਦ ਵਿੱਚ ਉਹ ਪਾ ਰਿਹਾ ਸੀ ਹਨਾ। ਨਾ ਹੀ ਸਾਡਾ ਕੋਈ ਫਰੈਂਡ ਸੀ, ਨਾ ਇਹਨੂੰ ਫਰੈਂਡ ਬਣਾਇਆ, ਠੀਕ ਆ। ਉਸਤਾਦ ਕੋਲ ਸਾਡੀ ਅਕੈਡਮੀ ਰਹਿੰਦਾ ਸੀ, ਉੱਥੇ ਕੈਂਪ ਦੇ ਵਿੱਚ ਆਇਆ ਸੀ, ਜਿੱਦਾਂ ਹੀ ਸਾਡੇ ਕੋਲ ਘਰ ਆ ਜਾਂਦਾ ਸੀ, ਉਦੋਂ ਮੇਰੇ ਸੱਟ ਲੱਗੀ, ਹਸਪੀਟਲ ਆਇਆ, ਜਿੱਦਾਂ ਕਹਿੰਦਾ ਮੈਂ ਪੂੰਝਦਾ ਰਿਹਾ ਫਲਾਨਾ। ਉਹ ਸਾਨੂੰ ਦੱਸ ਰਿਹਾ ਵੀ ਯਾਰੀ ਦੋਸਤੀ ਕਿੱਦਾਂ ਨਿਭਾਉਣੀ ਕਰਨੀ ਸੀ ਨਾ ਸਾਡਾ ਇਦਾਂ ਦੇ ਯਾਰਾਂ ਤੋਂ ਅਸੀਂ ਲੈਣਾ ਕੀ ਆ ਜਿਹੜੇ ਮੈਂ ਤੇਰੇ ਲਈ ਆਹ ਕੀਤਾ ਜਾਂ ਤੂੰ ਮੇਰੇ ਲਈ ਆਹ ਕੀਤਾ ਹਨਾ। ਮੈਂ ਬਸ ਇਹ ਗੱਲ ਕਲੀਅਰ ਕਰਨ ਹੋ ਗਿਆ ਹਨਾ। ਤੂੰ ਪਹਿਲਾਂ ਸਾਨੂੰ ਆਪ ਧਮਕੀਆਂ ਦੇ ਰਿਹਾ ਸੀ, ਤੂੰ ਸਾਨੂੰ ਮੈਸੇਜ ਕਰ ਰਿਹਾ ਸੀ ਵੱਜੋ ਮੇਰੇ ਚ ਆ ਕੇ, ਫਲਾਨਾ ਕਰੋ, ਧਮਕੜਾ ਕਰੋ ਹਨਾ। ਹੁਣ ਤੂੰ ਡਰਦਾ ਇਹ ਵੀਡੀਓ ਪਾ ਰਿਹਾ ਵੀ ਮੇਰਾ ਕੋਈ ਨੁਕਸਾਨ ਨਾ ਕਰ ਦੇਣਗੇ। ਨਾ ਸਾਲ ਹੋ ਗਏ ਦੇ ਵਿੱਚ ਕਹਿੰਦਾ ਮੈਂ 35,000 ਰੁਪਈਆ ਦੇਤਾ 10 ਸਾਲਾਂ ਦਾ, ਬਾਕੀ ਤੁਸੀਂ ਲਾ ਲਓ ਵਿਆਜ ਕਿੰਨਾ। ਇਸ ਬੰਦੇ ਨੇ ਸਾਨੂੰ ਮਜਬੂਰ ਕਰਤਾ। ਮੈਂ ਸਿਰਫ ਆਪਣੇ ਉਸਤਾਦ ਦੀ ਕਦਰ ਕਰਦਾ ਤੇ ਮੈਂ ਹਰ ਇੱਕ ਮਾਂ ਪਿਓ ਦੀ ਕਦਰ ਕਰਦਾ, ਜਿੱਦਾਂ ਮੈਂ ਆਪਣੇ ਮਾਂ ਪਿਓ ਦੀ ਕਦਰ ਕਰਦਾ ਉਦਾਂ ਹੀ ਇਹ ਕਹਿੰਦਾ ਵੀ ਮੇਰੇ ਮਾਂ ਪਿਓ ਨੂੰ ਧਮਕੀਆਂ ਦਿੱਤੀਆਂ। ਇਹਦੇ ਮਾਂ ਪਿਓ ਨਾਲ ਬੈਠ ਕੇ ਮੈਂ ਗੱਲਬਾਤ ਕੀਤੀ, ਸਾਰਾ ਕੁਝ ਉਹਨਾਂ ਨਾਲ ਕਲੀਅਰ ਹੋ ਗਈ ਸੀ ਗੱਲ ਸਾਡੀ, ਪਰ ਇਹਨੇ ਦੁਬਾਰਾ ਸੋਸ਼ਲ ਮੀਡੀਆ ਤੇ ਹੁਣ ਇਹਨੇ ਦੁਬਾਰਾ ਮੈਨੂੰ ਮਾੜਾ ਬਣਾਉਣ ਦਾ ਕਰਕੇ ਉਹ ਵੀਡੀਓ ਪਾ ਰਿਹਾ, ਅਪਲੋਡ ਕਰ ਰਿਹਾ ਵੀ ਮੈਂ ਰੋਂਗ ਆ, ਮੈਂ ਗਲਤ ਆ ਹਨਾ। ਚਲੋ ਠੀਕ ਆ, ਉਹ ਆਪਣਾ ਪੱਖ ਦੇ ਰਿਹਾ ਵੀ ਸਾਰਾ ਕੁਝ ਕਰ ਰਿਹਾ। ਕਹਿੰਦਾ ਇੱਕ ਦਲਜੀਤ ਮੁੰਡਾ ਵਾ, ਉਹਨੂੰ ਕਿਹਾ ਫੋਨ ਕਰਨ ਨੂੰ, ਪੈਸੇ ਅਸੀਂ ਦਿੱਤੇ ਆ ਵੀਰੇ, ਪੈਸੇ ਅਸੀਂ ਲੈਣੇ ਆ, ਨਾ ਕਿ ਕਿਸੇ ਲੈਣੇ ਆ, ਠੀਕ ਆ। ਉਹ ਸਾਡੀ ਹੱਕ ਦੀ ਕਮਾਈ ਆ, ਅਸੀਂ ਖੁਦ ਲਵਾਂ, ਅਸੀਂ ਕਿਸੇ ਤੋਂ ਫੋਨ ਨਹੀਂ ਕਰਾਇਆ। ਦੂਜੀ ਗੱਲ, ਪੰਮਾ ਸਾਦਕਪੁਰ ਮੁੰਡਾ ਮੇਰਾ ਫਰੈਂਡ ਆ, ਬਾਕੀ ਕਿਸੇ ਨੂੰ ਨਹੀਂ ਵੀ ਪਤਾ ਹੈਗਾ, ਪੰਮਾ ਸਾਦਕਪੁਰ ਪੁੱਛ ਲਿਓ। ਇਹ ਕਹਿੰਦਾ ਸੀ ਨਾਲ ਆਇਆ ਸੀ ਹਨਾ, ਉਹਨੇ ਵੀ ਮੇਰੀਆਂ ਟੱਟੀਆਂ ਪੂੰਝੀਆਂ, ਨਾਲ ਇਹ ਸੀ, ਮੇਰੇ ਹੱਥ ਨਹੀਂ ਟੁੱਟੇ ਸੀ ਵੀਰੇ, ਮੇਰੀ ਲੱਤ ਟੁੱਟੀ ਸੀ ਇੱਕ।
ਠੀਕ ਆ, ਜਾਣ ਕੇ ਲੋਕਾਂ ਦੇ ਵਿੱਚ ਇਹ ਗੱਲਾਂ ਫੈਲਾ ਰਿਹਾ ਵੀ ਇਹ ਮੇਰਾ ਫਰੈਂਡ ਸੀ। ਸਾਡਾ ਇਹ ਕੋਈ ਫਰੈਂਡ ਨਹੀਂ ਸੀ, ਨਾ ਅਸੀਂ ਕਦੇ ਇਹਨੂੰ ਫਰੈਂਡ ਬਣਾਇਆ। ਇਹ ਸਾਡੇ ਘਰ ਆਉਂਦਾ ਸੀ ਕਈ ਵਾਰੀ, ਸਾਡੇ ਕੋਲ ਰਾਤਾਂ ਵੀ ਕੱਟਦਾ। ਚਲੋ ਮੈਂ ਇਹ ਨਹੀਂ ਵੀ ਕਿਸੇ ਨੂੰ ਨੀਵਾਂ ਦਿਖਾ ਰਿਹਾ ਜਾਂ ਹਨਾ। ਬਾਕੀ ਬਹੁਤ ਭਰਾਵਾਂ ਦੇ ਮੈਸੇਜ ਆਏ ਵੀ ਵੀਡੀਓ ਸ਼ੇਅਰ ਹੋ ਰਹੀ ਆ ਜਾਂ ਉਹ ਇਹਨਾਂ ਪਰਸਨਲ ਮੈਟਰ ਸੀ, ਠੀਕ ਆ। ਪਹਿਲਾਂ ਇਹ ਜਾਣ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਸੀ, ਵੀ ਸਿੱਧੇ ਮੈਸੇਜ ਕਰਦਾ ਸੀ, ਤੇਰੀ ਵੀਡੀਓ ਪਾਈ ਆ ਕਿਸੇ ਨੇ ਟਿਕਟੋਕ ਤੇ ਇੱਦਾਂ, ਤੂੰ ਇੱਦਾਂ ਵਾ, ਤੂੰ ਫਲਾਨਾ ਵਾ, ਤੂੰ ਧਮਕੜਾ ਵਾ, ਹਨਾ। ਮੇਰੀ ਗੱਲ ਕਰ ਰਿਹਾ ਸੀ, ਮੈਨੂੰ ਕਹਿ ਰਿਹਾ ਸੀ ਵੀ ਤੇਰੇ ਬਾਰੇ ਕੋਈ ਬੰਦਾ ਕਹਿ ਰਿਹਾ ਤੇ ਮੈਨੂੰ ਦੱਸ ਰਿਹਾ ਸੀ। ਉਹ ਮੈਂ ਜਦੋਂ ਮੈਸੇਜ ਸੁਣੇ, ਇਹਨੇ ਮੈਨੂੰ ਮਾੜੀ ਚੰਗੀ ਕਹੀ, ਤੂੰ ਮੇਰੇ ਤੇ ਵੀਡੀਓ ਲਾ ਕੇ ਪਾਉਣਾ ਵਾ, ਫਲਾਨਾ ਕਰਦਾ, ਧਮਕੜਾ, ਹਨਾ। ਚਲੋ ਇੰਨੇ ਸਾਲਾਂ ਦਾ ਮੈਂ ਕਦੇ ਕਦੇ ਬੋਲਿਆ ਨਹੀਂ, ਚਲੋ ਠੀਕ ਆ। ਨਾਲੇ ਇਹ ਐਡਾ ਕਹਿੰਦਾ ਵੀ ਮੈਂ ਦਿਹਾੜੀਆਂ ਲਾ ਕੇ ਫਲਾਨਾ, ਮੈਂ ਪੱਕਾ ਹੋ ਗਿਆ ਬਾਹਰ, ਹਨਾ, ਵੀ ਤੇਰੇ ਬੇਬੀ ਹੋਇਆ, ਤੂੰ ਆਪਣੇ ਬੇਬੀ ਕੋਲ ਬੈਠ, ਆਪਣੀ ਵਾਈਫ ਕੋਲ ਬੈਠ, ਤੂੰ ਉਹਨਾਂ ਨਾਲ ਗੱਲਾਂ ਬਾਤਾਂ ਕਰ, ਤੂੰ ਮੇਰੀਆਂ ਗੱਲਾਂ ਕਰਨ ਡਿਆ, ਰਾਈਟ? ਵੀ ਪ੍ਰਮਾਤਮਾ ਨੇ ਤੈਨੂੰ ਪੁੱਤਰ ਦੀ ਦਾਤ, ਤੇਰੇ ਕੋਲ ਦੋ ਪੁੱਤ ਆ ਤੇਰੇ ਕੋਲ, ਵੀ ਤੂੰ ਆਪਣੀ ਗੱਲ ਕਰ, ਆਪਣੇ ਪਰਿਵਾਰ ਦੀ ਗੱਲ ਕਰ। ਤੂੰ ਆਪਣੇ ਪਰਿਵਾਰ ਦੀ ਗੱਲ ਛੱਡ ਕੇ ਤੂੰ ਮੇਰੀ ਗੱਲ ਕਰਨ ਡਿਆ। ਤੂੰ ਇੰਨਾ ਵਿਹਲਾ ਵਾ ਤੂੰ ਵੀ ਆਪਣੇ ਪਰਿਵਾਰ ਨੂੰ ਛੱਡ ਕੇ ਤੂੰ ਮੇਰੀਆਂ ਗੱਲਾਂ ਕਰਨ ਡਿਆ। ਨਾਲੇ ਮੈਂ ਇੱਦਾਂ ਦਾ ਇਨਸਾਨ ਨਹੀਂ ਹੈਗਾ। ਨਾਲੇ ਸ਼ਾਹ ਵੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਉਹਦੇ ਮਾਂ ਪਿਓ ਨੂੰ ਮਾਰਨ ਦੀ ਧਮਕੀ ਦਿੱਤੀ ਆ ਜਾਂ ਉਹਨੂੰ ਮਾਰਨ ਦੀ ਧਮਕੀ ਦਿੱਤੀ ਆ, ਜਦੋਂ ਮਰਜ਼ੀ ਮਹਿਤਪੁਰ ਸ਼ਹਿਰ ਜਾ ਕੇ ਸ਼ਾਹਪੁਰ ਪੁੱਛ ਲਿਓ ਵੀ ਉਹਦੇ ਮੰਮੀ ਡੈਡੀ ਦਾ ਮੈਂ ਨਾਂ ਵੀ ਦੱਸ ਦੂੰਗਾ, ਐਡਰੈਸ ਵੀ ਤੁਹਾਨੂੰ ਦੇ ਦੂੰਗਾ, ਵੀ ਤੁਸੀਂ ਜਾ ਕੇ ਪੁੱਛ ਸਕਦੇ ਆ। ਜੇ ਮੈਂ ਕੋਈ ਇੱਦਾਂ ਦੀ ਕੋਈ ਕੰਮ ਕੀਤਾ, ਜੇ ਕੋਈ ਮਾੜਾ ਕੰਮ ਕੀਤਾ ਤੇ ਤੁਹਾਡੇ ਸਾਰਿਆਂ ਦੀ ਚੱਪਲਾਂ ਹੋਣਗੀਆਂ ਤੇ ਮੇਰਾ ਸਿਰ ਹੋਊਗਾ। ਪਰ ਮੈਂ ਇੱਦਾਂ ਦਾ ਇਨਸਾਨ ਨਹੀਂ ਹੈਗਾ। ਜਿੱਦਾਂ ਦੇ ਮੇਰੇ ਮਾਂ ਪਿਓ ਆ, ਉੱਦਾਂ ਦੇ ਸਾਰੇ ਮਾਂ ਪਿਓ ਦੀ ਮੈਂ ਇੱਜ਼ਤ ਕਰਦਾ, ਮੈਂ ਰਿਸਪੈਕਟ ਕਰਦਾ, ਠੀਕ ਹੈ। ਬਾਕੀ ਜੋ ਉਹ ਬੰਦਾ ਇਹ ਕਹਿ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਵੀਡੀਓ ਪਾ ਰਿਹਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਦੁਬਾਰਾ ਉਹੀ ਗੱਲ ਰਿਪੀਟ ਕਰ ਰਿਹਾ ਵੀ ਜੇ ਤੂੰ ਐਡਾ ਅਣਖੀ ਸੀ ਨਾ, ਚਲੋ ਮੈਂ ਆਪਣੇ ਉਸਤਾਦ ਦੇ ਬਾਰੇ ਗੱਲ ਕਰ ਰਿਹਾ ਵੀ ਚਲੋ ਅੱਜ ਇਸ ਦੁਨੀਆ ਦੇ ਵਿੱਚ ਹੈ ਨਹੀਂ ਗਾ ਹਨਾ ਮੇਰਾ ਉਸਤਾਦ, ਹਨਾ। ਚਲੋ ਸਾਰਿਆਂ ਨੂੰ ਪਤਾ ਵੀ ਮੇਰਾ ਉਸਤਾਦ ਕੌਣ ਆ ਜਾਂ ਕਿੱਦਾਂ ਸੀ, ਕਿੱਦਾਂ ਦੇ ਉਹਦੇ ਘਰ ਦੇ ਹਾਲਾਤ ਸੀ, ਹਨਾ, ਸਾਰਿਆਂ ਨੂੰ ਪਤਾ ਇਸ ਗੱਲ ਦਾ, ਹਨਾ। ਇਹ ਸਾਰੇ ਬੰਦੇ ਉਹਦੇ ਕੋਲ ਰਹਿੰਦੇ ਸੀ ਅਕੈਡਮੀ, ਹਨਾ, ਇਹਨਾਂ ਦਾ ਵੀ ਫਰਜ਼ ਬਣਦਾ ਸੀ ਵੀ ਉਹਦੇ ਪਰਿਵਾਰ ਲਈ ਜਾਂ ਉਹਦੇ ਨਿਆਣਿਆਂ ਲਈ, ਹਨਾ। ਪਰ ਮੈਂ ਕਦੇ ਇਹ ਗੱਲ ਕਦੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਬੰਦਾ ਇਹ ਗੱਲ ਕਹਿ ਰਿਹਾ ਵੀ ਉਹ ਪੈਸੇ ਲੈ ਰਿਹਾ ਸੀ ਇਹਦੇ ਕੋਲ ਅਕੈਡਮੀ ਦੇ ਰਹਿਣ ਦੇ, ਤੇ ਇਹ ਇੱਦਾਂ ਦੀਆਂ ਗੱਲਾਂ ਕਰ ਰਿਹਾ ਅੱਜ, ਹਨਾ। ਕਿਉਂਕਿ ਅਸੀਂ ਵੀ ਅਕੈਡਮੀਆਂ 'ਚ ਰਹਿੰਦੇ ਰਹੇ, ਅਸੀਂ ਵੀ ਆਪਦਾ ਖਰਚਾ ਖੁਦ ਕਰਦੇ ਰਹੇ ਹਾਂ, ਆਪਦੀ ਜੇਬਾਂ 'ਚੋਂ ਪੈਸੇ ਲਾਉਂਦੇ ਰਹੇ ਹਾਂ ਆਪਦੇ, ਹਨਾ, ਵੀ ਸਾਰਾ ਕੁਝ ਕਰਦੇ ਰਿਹਾ ਜੋ ਇਹ ਕਹਿ ਰਿਹਾ, ਹਨਾ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੂੰ ਪਲੇਅਰਾਂ ਦੇ ਨਾਮ ਲੈ ਰਿਹਾ ਵੀ ਉਹਨੂੰ ਪਲੇਅਰ ਨੂੰ ਪੁੱਛ ਲਿਓ, ਉਹਨੂੰ ਪਲੇਅਰ ਨੂੰ ਪੁੱਛ ਲਿਓ। ਜੇ ਤੂੰ ਐਡਾ ਤਕੜਾ ਪਲੇਅਰ ਸੀ, ਤੇਰੇ ਕੋਲ ਲੱਖ ਰੁਪਈਆ ਹੀ ਹੈ ਨਹੀਂ ਸੀ, ਜੇ ਤੂੰ ਐਡੀ Kabaddi ਖੇਡੀ ਆ, ਤੇਰੇ ਕੋਲ ਸਰਜਰੀ ਲੱਖ ਰੁਪਈਆ ਵੀ ਹੈ ਨਹੀਂ ਸੀ, ਜਿਹੜਾ ਤੂੰ ਕਹਿੰਦਾ ਸੀ ਮੈਂ ਅਕੈਡਮੀਆਂ 'ਚ ਖਰਚਾ ਸੀ ਫਲਾਨਾ, ਕਿ ਅਕੈਡਮੀ ਦਾ ਖਰਚਾ ਤੂੰ ਕਰਦਾ ਸੀ ਵੀ ਜਿਹੜਾ ਤੇਰੇ ਤੋਂ ਬਾਅਦ ਵਿੱਚ ਸਰਜਰੀ ਕਰਾਉਣ ਲਈ ਤੇਰੇ ਕੋਲ ਲੱਖ ਰੁਪਈਆ ਵੀ ਹੈ ਨਹੀਂ ਸੀ। ਹੁਣ ਤੂੰ ਗੱਲਾਂ ਕਰ ਰਿਹਾ ਵੀ ਅਸੀਂ ਪੈਸੇ ਮੰਗ ਰਹੇ ਆ ਜਾਂ ਉਹ ਸਾਡੇ ਹੱਕ ਦੇ ਕਮਾਏ ਸੀ ਵੀਰੇ, ਅਸੀਂ ਲੈਣੇ ਆ। 10 ਸਾਲ ਹੋ ਗਏ ਇਸ ਗੱਲ ਨੂੰ। ਇਸ ਬੰਦੇ ਨੇ 10 ਸਾਲਾਂ 'ਚ 35,000 ਰੁਪਈਆ ਕਹਿੰਦਾ ਇਹ ਮੋੜਿਆ, ਬਾਕੀ ਲੱਖ ਰੁਪਈਏ ਦੇ ਤੁਸੀਂ 10 ਸਾਲਾਂ ਦਾ ਵਿਆਜ ਲਾ ਲਓ ਮੇਰਾ ਭਰਾ ਵੀ ਕਿੰਨਾ ਬਣਦਾ। ਹੁਣ ਵਿਆਜ ਸਣੇ ਪੈਸੇ ਲੈਣੇ ਆ। ਇਹ ਸਾਡੇ ਨਾਲ ਆਪ ਪੰਗੇ ਲੈਂਦਾ ਸੀ ਜਾਣ ਕੇ, ਇੰਨਾ ਪਰਸਨਲ ਮੈਟਰ ਸੀ ਸਾਡਾ। ਹੁਣ ਲੋਕਾਂ ਨੂੰ ਕਹਿ ਰਿਹਾ ਵੀ ਫਰੈਂਡ ਸੀ। ਸਕਰੀਨ ਰਿਕਾਰਡਿੰਗ ਕਰਕੇ ਬਾਅਦ ਚੋਂ ਆਪਣੇ ਹੀ ਇੱਕ ਦੋਸਤ ਕਹਿ ਰਿਹਾ, ਯਾਰ ਕਹਿ ਰਿਹਾ ਵਾ ਵੀ ਆਪਣੇ ਯਾਰਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਤੇ ਉਹਨਾਂ ਦੀ ਮਤਲਬ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੀਡੀਓ ਪਾ ਰਿਹਾ ਵੀ ਅਸੀਂ ਮਾੜੇ ਆ, ਅਸੀਂ ਰੋਂਗ ਆ, ਵੀ ਮੈਂ ਉਹਦੇ ਮਾਪੇ ਨੂੰ ਧਮਕੀ ਦਿੱਤੀ, ਵੀ ਉਹਨੂੰ ਧਮਕੀ ਦਿੱਤੀ, ਥ੍ਰੈਟ ਦਿੱਤਾ ਉਹਨੂੰ ਹਨਾ ਵੀ ਇਦਾਂ ਕਰਦੇ। ਉਹਨਾਂ ਸਿਰਫ ਮੇਰਾ ਪਰਸਨਲ ਮੈਟਰ ਸੀ, ਉਹ ਤਾਂ ਕਰਕੇ ਉਹਨਾਂ ਗੱਲਬਾਤ ਹੋਈ ਸੀ। ਉਹਨੇ ਸਾਨੂੰ ਨਹੀਂ ਪਤਾ ਉਹਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ, ਕਦੋਂ ਨਹੀਂ ਕੀਤੀ। ਜਿਹੜੇ ਤੁਹਾਡੇ ਸਕਰੀਨ ਰਿਕਾਰਡਿੰਗ ਕਰਨ, ਬਾਅਦ ਚੋਂ ਲੋਕਾਂ ਨੂੰ ਸ਼ੇਅਰ ਕਰਕੇ ਦੱਸਣ, ਇਦਾਂ ਦੇ ਯਾਰ ਸਾਨੂੰ ਨਹੀਂ ਚਾਹੀਦੇ ਵੀਰੇ। ਨਾ ਅਸੀਂ ਇਦਾਂ ਦੇ ਯਾਰ ਬਣਾਉਂਦੇ ਆ, ਨਾ ਅਸੀਂ ਕਦੇ ਬਣਾਏ ਆ, ਤੇ ਨਾ ਵਾਹਿਗੁਰੂ ਕਰਕੇ ਇਦਾਂ ਦੇ ਯਾਰ ਸਾਨੂੰ ਮਿਲਣ ਹਨਾ। ਇਹ ਅਪੀਲ ਕਰਦਾ ਵੀ ਇਦਾਂ ਦੇ ਯਾਰਾਂ ਤੋਂ ਬਚ, ਜੋ ਅੱਜ ਮੇਰੀ ਬੁਰਾਈ ਕਰ ਰਿਹਾ, ਕੱਲ ਨੂੰ ਹੋਰ ਕਿਸੇ ਦੀ ਬੁਰਾਈ ਕਰੂਗਾ। ਵੀ ਇਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ। ਅਸੀਂ ਹਮੇਸ਼ਾ ਬਚ ਕੇ ਟਰਾਈ ਕਰਦੇ ਹਾਂ ਵੀ ਜਿੰਨਾ ਵੀ ਬਚ ਕੇ ਰਹਿ ਹੋਵੇ ਤੇ ਇਹਨਾਂ ਲੋਕਾਂ ਤੋਂ ਬਚ ਕੇ ਰਹੀਏ, ਪਰ ਇਹ ਲੋਕ ਤੁਹਾਨੂੰ ਵਾਰ-ਵਾਰ ਤੁਹਾਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਨੀਵਾਂ ਦਿਖਾਉਣ ਦੀ, ਤੁਹਾਡੀ ਰੈਪੂਟੇਸ਼ਨ। ਪਰ ਮੈਨੂੰ ਮੇਰਾ ਪ੍ਰਮਾਤਮਾ ਜਾਣਦਾ, ਸੱਚੇ ਵਾਹਿਗੁਰੂ, ਤੇ ਜਾਂ ਮੇਰਾ ਪਰਿਵਾਰ, ਜਿਹੜੇ ਮੈਨੂੰ ਚਾਹਣ ਵਾਲੇ ਆ, ਉਹ ਸਾਰੇ ਮੈਨੂੰ ਜਾਣਦੇ ਆ ਮੈਂ ਕਿਹੋ ਜਿਹਾ ਇਨਸਾਨ ਆ ਤੇ ਮੇਰਾ ਕਿਹੋ ਜਿਹਾ ਸੁਭਾਅ ਆ ਹਨਾ। ਮੈਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ। ਬਾਕੀ ਤੂੰ ਆਪ ਹੀ ਸਾਰਾ ਕੁਝ ਦੱਸ ਰਿਹਾ ਵਾ। ਬਾਕੀ ਮੈਂ ਕੋਈ ਲਾਈਵ ਹੋਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਸੀ ਵੀ, ਕਿਉਂਕਿ ਇਹ ਕੁੱਤਾ ਕਾਫੀ ਦਿਨਾਂ ਤੋਂ ਭੌਂਕ ਰਿਹਾ ਸੀ। ਮੈਂ ਕਹਿ ਰਿਹਾ ਸੀ ਕੋਈ ਨਾ ਕੋਈ ਨਾ, ਚੱਲ ਕੋਈ ਨਾ, ਵੀ ਹਟ ਜੂਗਾ ਨਾ, ਪਰ ਇਹਨਾਂ ਕਲੀਅਰ ਹੋ ਗਈ ਸੀ ਇਹ ਗੱਲ। ਪਰ ਇਹਨੇ ਦੁਬਾਰਾ ਹੁਣ ਸੋਸ਼ਲ ਮੀਡੀਆ ਤੇ ਫੇਰ ਲੋਕਾਂ ਨੂੰ ਸੈਂਡ ਕਰ ਰਿਹਾ ਵੀ ਦੁਬਾਰਾ ਸਾਰਿਆਂ ਨੇ ਸੋਚਣਾ ਵੀ ਖਰੇ ਮੈਂ ਰੋਂਗ ਆ ਹਨਾ। ਪਰ ਮੈਂ ਕਦੇ ਕਿਸੇ ਮਾਂ ਪਿਓ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦਾ, ਜਿੱਦਾਂ ਦੇ ਮੇਰੇ ਮਾਂ ਪਿਓ ਉਦਾਂ ਦੇ ਇਹਦੇ। ਪਰ ਅਸੀਂ ਇਹਦੇ ਮਾਂ ਪਿਓ ਜਿੱਦਣ ਸਰਜਰੀ ਕਰਾਉਣੀ ਸੀ, ਇਹਦੇ ਮਾਂ ਪਿਓ ਹੱਥ ਜੋੜਦੇ ਸੀ। ਮੈਂ ਇਹਦੇ ਮਾਂ ਪਿਓ ਕਰਕੇ ਤੇ ਮੈਂ ਆਪਣੇ ਉਸਤਾਦ ਕਰਕੇ ਪੈਸੇ ਲਾਏ ਆਪਣੀ ਪਾਕਟ ਚੋਂ, ਠੀਕ ਆ। ਪਰ ਜੇ ਸਾਨੂੰ ਅੱਜ ਮਾੜਾ ਦਿਖਾ ਰਿਹਾ ਆਪ ਚੰਗੇ ਬਣਨ ਲਈ ਹਨਾ, ਤੇ ਨਾਲੇ ਜੇ ਇਹਨੂੰ ਕਦੇ ਕਦੇ ਝਰੀਟ ਵੀ ਆਈ ਹੋਵੇ, ਕੋਈ ਇਹਦਾ ਨਾਰਮਲ ਐਕਸੀਡੈਂਟ ਹੋ ਗਿਆ, ਇਹ ਸਾਡਾ ਨਾਂ ਲਾਊਗਾ ਵੀ ਅਸੀਂ ਹੈਪਨ ਕਰਤਾ ਇਹਦੇ ਨਾਲ ਹਨਾ। ਵੀ ਜੇ ਆਪ ਦੀ ਮੌਤ ਇਹ ਆਪ ਹੀ ਮਰ ਗਿਆ ਤੇ ਉਹ 'ਚ ਸਾਡਾ ਕੀ ਕਸੂਰ ਆ? ਪਰ ਇਹ ਜਾਣ ਕੇ ਸਾਡੇ ਨਾਲ ਪੰਗੇ ਲੈਂਦਾ ਸੀ।
ਠੀਕ ਆ, ਪੰਗੇ ਲੈਂਦਾ ਸੀ ਬਾਅਦ ਵਿੱਚ। ਹੁਣ ਇਹ ਕਹਿ ਰਿਹਾ ਵਾ ਵੀ ਦੁੱਲੇ ਹੁਣੀ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਫਿਰ ਤੂੰ ਪੰਗਾ ਹੀ ਕਿਉਂ ਲਿਆ? ਫਿਰ ਤੂੰ ਮੈਸੇਜ ਕਰ ਰਿਹਾ ਸਾਨੂੰ ਸਿੱਧੇ, ਵੱਜ ਵੱਜ ਆ ਕੇ ਫਲਾਨਾ ਵੱਜ। ਮੇਰੇ ਕੋਲ ਮੈਸੇਜ, ਮੈਂ ਸਾਬਤ ਨਹੀਂ ਕਰਨਾ ਚਾਹੁੰਦਾ, ਮੈਂ ਸਿਰਫ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਕਮੈਂਟ ਕਰ ਰਹੇ ਆ, ਹਨਾ, ਬੈਡ ਕਮੈਂਟ ਕਰ ਰਹੇ ਆ, ਉਹਨਾਂ ਨੂੰ ਕਿਸੇ ਨੂੰ ਕੋਈ ਗੱਲ ਦਾ ਨਹੀਂ ਪਤਾ ਹੈਗਾ। ਸਾਰੇ ਇਹ ਜੱਜ ਕਰ ਰਹੇ ਆ ਵੀ ਮੈਂ ਰੋਂਗ ਆ, ਵੀ dulla ਰੋਂਗ ਆ ਇਸ ਗੱਲ ਦੇ ਵਿੱਚ, ਹਨਾ। ਸਾਰੇ ਚਾਹੁੰਦੇ ਆ ਜਾਂ ਮੈਨੂੰ ਕੋਈ ਲੋੜ ਨਹੀਂ ਹੈਗੀ ਉਹਦੇ ਨਾਲ ਲਾਈਵ ਹੋਣ ਦੀ ਜਾਂ ਕਿਸੇ ਨੂੰ ਸਾਬਤ ਕਰਨ ਦੀ। ਮੈਂ ਇਹ ਪਹਿਲਾਂ ਵੀ ਵੀਡੀਓ ਬਣਾ ਕੇ ਪਾ ਸਕਦਾ ਸੀ, ਮੈਂ ਵੀਡੀਓ ਬਣਾਈ ਸੀ ਪਰ ਉਹ ਸ਼ੇਅਰ ਨਹੀਂ ਹੋਈ ਸੀ ਵੀਡੀਓ, ਤਾਂ ਕਰਕੇ, ਕਿਉਂਕਿ ਉਹ ਜ਼ਿਆਦਾ ਲੰਬੀ ਬਣ ਗਈ ਸੀ ਵੀਡੀਓ, ਉਹ ਅਪਲੋਡ ਨਹੀਂ ਹੋ ਰਹੀ ਸੀ। ਉਹਦੇ ਵਿੱਚ 3 ਤੋਂ 3.5 4 ਮਿੰਟ ਦੀ ਵੀਡੀਓ ਲੋਡ ਹੁੰਦੀ ਹੈ, ਜ਼ਿਆਦਾ ਨਹੀਂ ਹੁੰਦੀ, ਤਾਂ ਕਰਕੇ ਮੈਨੂੰ ਲਾਈਵ ਹੋਣਾ ਪਿਆ। ਬਾਕੀ ਇਹ ਗੱਲਾਂ ਕਰ ਰਿਹਾ, ਬਾਕੀ ਕੋਚ ਲਈ, ਆਪਣੇ ਉਸਤਾਦ ਲਈ ਵੀ ਜਿਹਨੇ ਤੁਹਾਡੇ ਲਈ ਇੰਨਾ ਕੁਝ ਕੀਤਾ ਵਾ ਚੰਗੇ ਮਾੜੇ ਲਈ, ਪਰ ਉਹ ਮੇਰਾ ਹੱਕ ਬਣਦਾ ਸੀ, ਮੈਂ ਉਹਦੀ ਫੈਮਿਲੀ ਲਈ ਕੁਝ ਕਰਨਾ ਚਾਹੁੰਦਾ ਸੀ, ਤਾਂ ਕਰਕੇ ਮੈਂ ਪੈਸੇ ਮੰਗ ਰਿਹਾ ਸੀ ਕਿਸੇ ਤਰੀਕੇ ਦੇ ਨਾਲ ਵੀ ਤੂੰ ਭਾਈ ਇਹ ਪੈਸੇ ਮੋੜ ਦੇ, ਵੀ ਅਸੀਂ ਪੈਸੇ ਦਿੱਤੇ ਸਾਨੂੰ, ਹਨਾ। ਤੇ ਉਹ ਬੰਦਾ ਸਾਨੂੰ ਅੱਜ ਇੰਨੇ ਪੈਸੇ ਦੇ ਰਿਹਾ ਜਿਹੜਾ ਬੋਲ ਰਿਹਾ ਅਸੀਂ ਲੱਖ ਤੋਂ 1.5 ਲੱਖ ਰੁਪਈਆ, ਮੇਰੇ ਕੋਲ ਸਾਰੇ ਪ੍ਰੂਫ ਹੈ, ਮੇਰੇ ਕੋਲ ਸਾਰੇ ਬਿੱਲ ਪਏ, ਠੀਕ ਆ, ਮੈਂ ਆਪਣੀ ਪਾਕਟ 'ਚੋਂ ਪੈਸੇ ਦਿੱਤੇ। ਪਰ ਅਸੀਂ ਇਹਨੂੰ ਇਸ ਵੇ ਨਾਲ ਕਿਹਾ ਸੀ ਵੀ ਤੂੰ ਵੀ ਇਹ ਤਰ੍ਹਾਂ ਵੀ ਅਸੀਂ ਇਹਨੂੰ ਕਦੇ ਫੋਰਸ ਨਹੀਂ ਕੀਤਾ, ਕਦੇ 10,000, ਕਦੇ 20,000, ਕਦੇ 5,000 ਇੱਦਾਂ ਇਹਨੇ ਪੈਸੇ ਸਾਨੂੰ ਭੇਜਣੇ, ਅਸੀਂ ਕਦੇ ਐਕਸੈਪਟ ਵੀ ਕੀਤਾ, ਕੋਈ ਗੱਲ ਨਹੀਂ, ਹਨਾ। ਪਰ ਸਾਨੂੰ ਹੁਣ ਇਹ ਮਾੜਾ ਬਣਾ ਰਿਹਾ ਨੈੱਟ ਤੇ ਵੀ ਮੈਂ 35,000 ਰੁਪਈਆ ਭੇਜਤਾ, ਹਨਾ। 35,000 ਰੁਪਈਏ ਨਾਲ ਕੀ ਹੋ ਜਾਊਗਾ, ਹਨਾ? ਤੁਸੀਂ ਦੱਸੋ ਮੈਨੂੰ ਸਾਰੇ ਜਾਣੇ, 35,000 ਰੁਪਈਏ ਨਾਲ ਨਿਆਣੇ ਬਾਹਰ ਚਲ ਜਾਂਦੇ ਆ? 35,000 ਰੁਪਈਏ ਨਾਲ ਲਾਈਫ ਸੈੱਟ ਹੋ ਜਾਂਦੀ ਆ ਬੰਦੇ ਦੀ? ਬਾਕੀ ਮੈਂ ਕੋਈ ਤੇਰੇ ਪੈਸਿਆਂ ਤੇ ਨਹੀਂ ਬੈਠਾ ਹੈਗਾ, ਪਰ ਹੁਣ ਮੈਂ ਉਹ ਵਿਆਜ ਸਣੇ ਪੈਸੇ ਲੈਣੇ ਆ ਤੇਰੇ ਕੋਲੋਂ। ਤੂੰ ਜਿੱਥੇ ਵੀ ਆ ਮੇਰੀ ਵੀਡੀਓ ਸੁਣੇਗਾ ਜਾਂ ਸੁਣ ਲਏਗਾ, ਹਨਾ। ਬਾਕੀ ਤੈਨੂੰ ਵੀਡੀਓ ਦਿਖ ਹੀ ਜਾਣੀ ਆ ਥੋੜੇ ਟਾਈਮ ਦੇ, ਜਿੱਦਾਂ ਮੈਨੂੰ ਵੀਡੀਓ ਦਿਖੀ ਸੀ, ਪਰ ਮੈਂ ਬੋਲਣਾ ਨਹੀਂ ਚਾਹੁੰਦਾ। ਮੈਂ ਇੰਨੇ ਦਿਨ ਮੈਂ ਬਹੁਤ ਵੇਟ ਕਰ ਕਰਕੇ, ਬਹੁਤ ਲੋਕਾਂ ਦੇ ਮੈਨੂੰ ਮੈਸੇਜ ਆਏ, ਬੈਡ ਮੈਸੇਜ ਵੀ ਆਏ, ਚੰਗੇ ਵੀ ਆਏ, ਜਿਹੜੇ ਮੈਨੂੰ ਚਾਹਣ ਵਾਲੇ ਆ, ਹਨਾ। ਪਰ ਮੈਂ ਸੋਚਿਆ ਨਹੀਂ ਸੀ ਵੀ ਇਹ ਬੰਦਾ ਇੰਨਾ ਕੁ ਗਿਰ ਜੂਗਾ ਵੀ ਸਾਨੂੰ ਜਿਹੜਾ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਗੱਲ ਕਰ ਰਿਹਾ, ਉਹਦੇ ਕੋਲ ਉਹ ਕਿੰਨਾ ਕੁ ਵਿਹਲਾ ਹੋਊਗਾ। ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ ਵੀ ਅਸੀਂ ਕਿਸੇ ਦੀ ਗੱਲ ਕਰੀਏ ਜਾਂ ਅਸੀਂ ਕਿਸੇ ਦੀ ਬੁਰਾਈ ਕਰੀਏ ਜਾਂ ਕਿਸੇ ਦੀ ਚੰਗਿਆਈ ਅਸੀਂ ਬੋਲੀਏ ਕਿਸੇ ਦੀ, ਹਨਾ। ਸਾਨੂੰ ਕੋਈ ਲੋੜ ਨਹੀਂ ਹੈਗੀ। ਬਾਕੀ ਜਿਹੜੇ ਬਿਨਾਂ ਵਜ੍ਹਾ ਤੋਂ ਵੀਡੀਓ ਅਪਲੋਡ ਕਰ ਰਹੇ ਆ ਮੇਰਾ ਭਰਾ, ਉਹ ਤਮਾਸ਼ਾ ਦੇਖ ਰਹੇ ਆ, ਉਹ ਸਾਡਾ ਪਰਸਨਲ ਮੈਟਰ ਸੀ। ਜਿਹੜਾ ਬੰਦਾ ਕਹਿੰਦਾ ਵੀ ਠੀਕ ਹੈ, ਚਲੋ ਉਹਨੇ ਸਕਰੀਨ ਰਿਕਾਰਡਿੰਗ ਕਰਨੀ ਸੀ, ਉਹਨੇ ਆਪਣਾ ਕੰਮ ਕਰਨਾ ਸੀ, ਉਹਨੇ ਕਰ ਲਿਆ, ਹਨਾ। ਬਾਕੀ ਜੇ ਕਿਸੇ ਨੂੰ ਲੱਗਦਾ ਵੀ ਮੈਂ ਰੋਂਗ ਆ, ਵਿਦ ਪ੍ਰੂਫ, ਹਨਾ, ਮੈਂ ਤੁਹਾਨੂੰ ਉੱਤੇ ਸਟੋਰੀ ਦੇ ਵਿੱਚ ਸ਼ੇਅਰ ਕਰ ਸਕਦਾ। ਪਰ ਮੈਂ ਸਾਰਿਆਂ ਨੂੰ ਇਹ ਨਹੀਂ ਵੀ ਕਹਿਣਾ ਮੈਂ ਸਫਾਈਆਂ ਦਊਂਗਾ ਜਾਂ ਮੈਂ ਉਹਦੇ ਨਾਲ ਲਾਈਵ ਹੋ ਜਾਊਂਗਾ ਜਾਂ ਮੈਂ ਉਹਦੇ ਨਾਲ ਇਦਾਂ ਕਰ ਲੂੰਗਾ ਵੀ ਮੈਂ ਚੰਗਾ ਜਾਂ ਮਾੜਾ। ਮੈਂ ਇਹ ਕਿਸੇ ਨੂੰ ਨਹੀਂ, ਸਿਰਫ ਜਿਹੜੇ ਮੇਰੇ ਚਾਹਣ ਵਾਲੇ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨਾਲ ਕਲੀਅਰ ਕਰਨਾ ਚਾਹੁੰਦਾ ਸੀ ਵੀ ਇਹ ਸਿਰਫ ਪਰਸਨਲ ਮੈਟਰ ਸੀ, ਠੀਕ ਹੈ। ਮੰਨ ਲਓ ਕੋਈ ਕਿਸੇ ਨਾਲ ਪਰਸਨਲ ਮੈਟਰ ਹੁੰਦਾ, ਉਸਤਾਦ ਦੇ ਜ਼ਰੀਏ ਮੈਨੂੰ ਜਾਣਦਾ ਸੀ, ਉਸ ਜ਼ਰੀਏ ਅਕੋਰਡਿੰਗ ਮੈਂ ਇਹਨਾਂ ਗੱਲ ਕਰਦਾ ਸੀ, ਕਦੇ ਰੈਗੂਲਰ ਇਹਨਾਂ ਗੱਲ ਵੀ ਹੋ ਜਾਂਦੀ ਸੀ, ਹੈਲੋ ਹਾਈ ਹੋ ਜਾਂਦੀ ਸੀ, ਹਨਾ। ਫਿਰ ਇਹ ਕਹਿੰਦਾ ਸੀ ਵੀ ਵੀਡੀਓ ਬਣਾ ਕੇ ਮੈਂ ਕਿਹਾ ਸੀ ਇਹਨੂੰ ਪਾਉਣ। ਯਾਰ ਨਾਲੇ ਤੂੰ ਐਡਾ Kabaddi ਦਾ ਤਗੜਾ ਪਲੇਅਰ ਸੀ, ਸਾਡੀ ਕੀ ਲੋੜ ਸੀ, ਤੂੰ ਆਪ ਹੀ ਵੀਡੀਓ ਬਣਾ ਕੇ ਬੋਲ ਕੇ ਪਾ ਦਿੰਦਾ। ਨਾਲੇ ਇੰਨਾ ਤੇਰਾ ਦੁਨੀਆ 'ਚ ਨਾਮ ਸੀ, ਸਾਰੇ ਪਲੇਅਰ ਤੈਨੂੰ ਜਾਣਦੇ ਆ, ਨਾਮੀ ਪਲੇਅਰਾਂ ਦਾ ਤੂੰ ਨਾਮ ਲੈਣ ਡਿਆ, ਹਨਾ, ਕਿਹੜਾ ਤੈਨੂੰ ਨਹੀਂ ਜਾਣਦਾ। ਨਾਲੇ ਸਾਨੂੰ ਸਾਡੀ ਕੀ ਲੋੜ ਪੈ ਗਈ ਵੀਡੀਓ ਬਣਾਉਣ ਦੀ, ਸਾਨੂੰ ਕਿਸੇ ਨੂੰ ਕਹਿਣ ਦੀ ਵੀ ਭਾਈ ਸਾਡੇ ਪੈਸੇ ਦੇ, ਸਾਡੇ ਪੈਸੇ ਸੀ ਅਸੀਂ ਆਪ ਲਾਵਾਂਗੇ, ਸਾਨੂੰ ਕੀ ਲੋੜ ਆ ਕਿਸੇ ਨੂੰ ਕਹਿਣ ਦੀ। ਜਾਂ ਮੇਰਾ ਭਰਾ, ਮੇਰਾ ਫਰੈਂਡ ਆ ਪੰਮਾ, ਜਾਂ ਉਹਨੂੰ ਤੂੰ 15,000 ਭੇਜਿਆ, 20,000 ਮੈਨੂੰ ਭੇਜਿਆ, ਪਰ ਉਹ ਪੈਸੇ ਪੂਰੇ ਨਹੀਂ ਹੋਏ ਵੀਰੇ, 10 ਸਾਲ ਦਾ ਵਿਆਜ ਲੱਗਣਾ ਜਿੰਨੇ ਪੈਸੇ ਲੱਗੇ ਆ ਉੱਤੇ। ਹੁਣ ਤੂੰ ਦੇਖ ਲੈ ਮੇਰਾ ਭਰਾ ਕਦੋਂ ਕਿੱਦਾਂ ਮੋੜਨੇ ਆ, ਕਿੱਦਾਂ ਦੇਣੇ ਆ, 10-10 ਹਜ਼ਾਰ ਕਰਕੇ ਮੋੜਨੇ ਆ, ਠੀਕ ਆ। ਪਰ ਅਸੀਂ ਉਹ ਵਿਆਜ ਸਮੇਤ ਲੈਣੇ ਆ ਸਾਰੇ ਪੈਸੇ ਮੇਰਾ ਭਰਾ, ਹਨਾ। ਪਰ ਮੈਂ ਚਾਹੁੰਦਾ ਨਹੀਂ ਸੀ ਵੀ ਅਸੀਂ ਵੀ ਤੈਨੂੰ ਤੰਗ ਕਰੀਏ ਜਾਂ ਅਸੀਂ ਤੈਨੂੰ ਫੋਰਸ ਕਰੀਏ ਪੈਸਿਆਂ ਲਈ। ਤੈਨੂੰ ਇੰਨੀ ਕੁ ਸ਼ਰਮ ਆਪ ਹੀ ਆਉਣੀ ਚਾਹੀਦੀ ਸੀ ਵੀ ਜਿਹੜੇ ਕੋਚ ਕੋਲ ਅਸੀਂ ਮਿਹਨਤ ਕਰਦੇ ਸੀ ਉਸੇ ਕੋਲ ਤੂੰ ਮਿਹਨਤ ਕਰਦਾ ਸੀ, ਤੇਰਾ ਵੀ ਓਨਾ ਫਰਜ਼ ਬਣਦਾ ਜਿੰਨਾ ਸਾਡਾ ਬਣਦਾ, ਠੀਕ ਆ। ਪਰ ਅਸੀਂ ਆਪਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ ਅਸੀਂ, ਠੀਕ ਆ। ਸਾਨੂੰ ਤੂੰ ਨਾ ਦੱਸ ਯਾਰੀ ਕਿੱਦਾਂ ਨਿਭਾਈ ਦੀ ਆ, ਯਾਰਾਂ ਦੇ ਮਗਰ ਕਿੱਦਾਂ ਤੁਰੀਦਾ, ਇਹ ਸਾਨੂੰ ਪਤਾ, ਸਾਡੇ ਪਰਿਵਾਰ ਨੂੰ ਪਤਾ ਵੀ ਕਿਸੇ ਦੇ ਮਗਰ ਯਾਰੀ ਕਿੱਦਾਂ ਨਿਭਾਈ ਦੀ ਆ। ਇਹ ਮੇਰੇ ਪਰਿਵਾਰ ਨੇ ਮੈਨੂੰ ਚੰਗੀ ਤਰ੍ਹਾਂ ਸਮਝਾਇਆ, ਮੇਰੇ ਕੋਚ ਨੇ, ਮੇਰੇ ਉਸਤਾਦ ਨੇ, ਸਾਡੇ ਗੁਰੂ ਨੇ ਚੰਗੀ ਸਿੱਖਿਆ ਸਾਨੂੰ ਦਿੱਤੀ ਆ ਵੀ ਕਿੱਦਾਂ ਕਿਸੇ ਨਾਲ ਯਾਰੀ ਨਿਭਾਉਣੀ ਆ ਤੇ ਕਿੱਦਾਂ ਯਾਰੀ ਨਿਭਾਈ ਦੀਆਂ ਵਾ, ਹਨਾ। ਇਹ ਤੂੰ ਨਹੀਂ ਦੱਸ ਸਕਦਾ ਵੀ ਤੂੰ, ਨਾਲੇ ਤੂੰ ਤਾਂ ਸਾਡਾ ਫਰੈਂਡ ਹੀ ਨਹੀਂ ਸੀ, ਨਾਲੇ ਤੂੰ ਕਹਿ ਰਿਹਾ ਇਹਦੇ ਵਿੱਚ ਵੀ ਯਾਰ ਤੋਂ ਕੰਮ ਲੈ ਕੇ, ਯਾਰ ਤੋਂ ਫਲਾਨਾ ਕਰਕੇ, ਧਮਕੜਾ ਕਰਕੇ। ਅਸੀਂ ਤੇਰੇ ਕੋਲ, ਤੂੰ ਉੱਥੇ ਅਕੈਡਮੀ ਆਇਆ ਉਸਤਾਦ ਦੇ ਨਾਲ, ਤੂੰ ਸਾਡੇ ਘਰੇ ਆਉਂਦਾ ਸੀ, ਰਾਤਾਂ ਕੱਟਦਾ ਸੀ, ਅਸੀਂ ਤੇਰੇ ਪਿੰਡ ਥੋੜ੍ਹੋ ਗਏ ਕਦੇ, ਇੱਕ ਰਾਤ ਕੱਟੀ, ਕਦੇ ਪਾਣੀ ਦਾ ਗਲਾਸ ਵੀ ਪੀਤਾ ਹੋਵੇ ਤੇਰੇ ਕਦੇ, ਹਨਾ। ਪਰ ਮੈਂ ਚਾਹੁੰਦਾ ਨਹੀਂ ਸੀ ਲਾਈਵ ਹੋਣਾ, ਪਰ ਇਸ ਬੰਦੇ ਨੇ ਮਜਬੂਰ ਕੀਤਾ। ਪਰ ਮੈਂ ਆਪਣੇ ਫਰੈਂਡ ਨੂੰ ਵੀ ਵਿੱਚ ਐਡ ਕਰ ਸਕਦਾ, ਪੰਮੇ ਨੂੰ, ਪਰ ਮੈਨੂੰ ਲੱਗਦਾ ਉਹ ਥੋੜ੍ਹਾ ਬਿਜੀ ਆ ਕੰਮ ਕਰ ਕਰਕੇ, ਤੇ ਮੈਂ ਚਾਹੁੰਦਾ ਨਹੀਂ ਵੀ ਮੈਂ ਕਿਸੇ ਨੂੰ ਪ੍ਰੋਬਲਮ ਦੇ ਵਿੱਚ ਪਾਵਾਂ। ਉਹ ਇਹਦੇ ਨਾਲ ਮੇਰਾ ਪਰਸਨਲ ਮੈਟਰ ਸੀ, ਉਹ ਇਹ ਪਰਸਨਲ ਮੈਟਰ ਨੂੰ ਸੋਸ਼ਲ ਮੀਡੀਆ ਤੇ ਜਾਣ ਕੇ ਹੁਣ ਵਾਇਰਲ ਕਰ ਰਿਹਾ ਵੀ ਲੋਕੀ ਮੈਨੂੰ ਮਾੜਾ ਕਹਿਣਗੇ, ਠੀਕ ਆ। ਕੋਈ ਗੱਲ ਨਹੀਂ, ਜਿਹਨੇ ਮੈਨੂੰ ਮਾੜਾ ਕਹਿਣਾ ਮਾੜਾ ਕਹੋ, ਜਿਹੜੇ ਮੈਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਮੈਂ ਕਿਹੋ ਜਿਹਾ ਹੈਗਾ, ਕਿਹੋ ਜਿਹਾ ਮੇਰਾ ਸੁਭਾਅ ਆ।
ਤੇ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਤੇ ਕੀ ਸਾਨੂੰ ਕੀ ਐਡਾ Kabaddi ਦਾ ਸਟਾਰ ਪਲੇਅਰ ਰਹਿ ਚੁੱਕਿਆ ਵਾ, ਹਨਾ। ਮੈਨੂੰ ਤਾਂ ਚਲੋ ਨਾਂ ਪਤਾ ਨਹੀਂ ਉਹਦਾ ਕੀ ਨਾਮ ਆ ਉਹਦਾ। ਤੇ ਉਹਨੂੰ ਅਸੀਂ ਪਲੇਅਰ ਨੂੰ ਕਹਿਣਾ ਚਾਹੁੰਦੇ ਆ ਵੀਰੇ ਵੀ ਜੂਨੀਅਰ ਦੇ ਪੈਸੇ ਮੋੜ ਦੇ, ਠੀਕ ਆ। ਜੂਨੀਅਰ ਨੇ ਸੀਨੀਅਰ ਦੀ ਸਰਜਰੀ ਕਰਾਈ ਆ, ਪੈਸੇ ਲਾਏ ਆ। ਇੱਕ ਜੂਨੀਅਰ ਨੇ ਸੀਨੀਅਰ ਦਾ ਆਪਰੇਟ ਕਰਾਇਆ ਵਾ, ਠੀਕ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਪਲੇਅਰ ਨੂੰ ਜਿਹਦੇ ਕੋਲ ਕਹਿੰਦਾ ਮੈਂ ਇੰਟਰਨੈਸ਼ਨਲ ਲੈਵਲ ਤੇ ਖੇਡਿਆ, ਠੀਕ ਆ। ਤੇ ਮਾੜਾ ਚੰਗਾ ਟਾਈਮ ਹਰ ਇੱਕ ਤੇ ਆਉਂਦਾ ਰਹਿੰਦਾ, ਠੀਕ ਨਹੀਂ? ਪਰ ਹੁਣ ਤੂੰ ਲੋਕਾਂ ਨੂੰ ਦੱਸਣ ਡਿਆ ਵਾ ਵੀ ਉਹਨੂੰ ਪੁੱਛ ਲਿਓ, ਉਹਨੂੰ ਪੁੱਛ ਲਿਓ, ਮੇਰਾ ਨਾਮ ਕੀ ਸੀ, ਕੀ ਨਹੀਂ ਕੀਤਾ, ਹਨਾ। ਤੇ ਚੰਗੀ ਤਰ੍ਹਾਂ ਮੇਰਾ ਭਰਾ ਦੱਸ ਤੂੰ ਕੀ ਕੀਤਾ, ਤੂੰ ਨਹੀਂ ਕੀਤਾ। ਜਿਹੜੀਆਂ ਗੱਲਾਂ ਤੂੰ ਰੋਂਗ ਕਹਿ ਰਿਹਾ ਹਨਾ, ਤੂੰ ਹੁਣ ਬੋਲ ਰਿਹਾ, ਮੇਰੇ ਕੋਲ ਸਾਰੇ ਮੈਸੇਜ ਪਏ ਆ, ਮੈਂ ਸ਼ੇਅਰ ਵੀ ਕਰ ਸਕਦਾ, ਮੈਂ ਸੁਣਾ ਵੀ ਸਕਦਾ ਆਪਣੇ ਦੂਜੇ ਫੋਨ ਤੋਂ, ਪਰ ਮੈਂ ਚਾਹੁੰਦਾ ਨਹੀਂ ਹੈਗਾ ਮੈਂ ਕਿਸੇ ਨੂੰ ਨੀਵਾਂ ਦਿਖਾਵਾਂ। ਇਹ ਸਾਨੂੰ ਸ਼ਰੇਆਮ ਮੈਸੇਜ ਕਰਦਾ ਸੀ, ਵੱਜ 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 ਆ ਕੇ ਵਿੱਚ ਵੱਜ, ਹਨਾ। ਹੋਰ ਵੀ ਮੇਰੇ ਤੋਂ ਮੈਸੇਜ ਪਿਆ ਜਿਹਦੇ ਵਿੱਚ ਕਹਿ ਰਿਹਾ ਇਹ ਵੀ ਕਹਿੰਦਾ ਚੌਂਕ 'ਚ ਖੜ ਕੇ ਮੇਰੇ ਛਿੱਤਰ ਮਾਰੇ ਆ ਕੁੜੀ ਨੇ। ਪਤਾ ਨਹੀਂ ਮੈਨੂੰ ਤਾਂ ਹਾਲੇ ਤਾਈਂ ਪਤਾ ਨਹੀਂ ਲੱਗਾ ਕਿਹੜੀ ਕੁੜੀ ਨੇ ਮੇਰੇ ਅੱਜ ਤਾਈਂ ਚੌਂਕ 'ਚ ਖੜ ਕੇ ਛਿੱਤਰ ਮਾਰੇ ਆ। ਉਹ ਮੈਂ ਇਹ ਬੰਦੇ ਦੇ ਮੈਸੇਜ ਸੁਣਿਆ, ਮੇਰੇ ਕੋਲ ਮੈਸੇਜ ਆ, ਪਰ ਮੈਂ ਚਾਹੁੰਦਾ ਨਹੀਂ ਮੈਂ ਦੁਬਾਰਾ, ਪਰ ਜੇ ਮੈਨੂੰ ਦੱਸਣਾ ਵੀ ਹੋਇਆ ਨੂੰ ਮੈਂ ਕਲੈਰੀਫਾਈ ਵੀ ਕਰਨਾ, ਮੈਂ ਤਾਂ ਹੀ ਕਲੈਰੀਫਾਈ ਕਰ ਰਿਹਾ ਕਿਉਂਕਿ ਵੀਡੀਓ ਉਹ ਥੋੜੀ ਲੌਂਗ ਬਣ ਗਈ ਸੀ, ਤਾਂ ਕਰਕੇ ਉਹ ਸ਼ੇਅਰ ਨਹੀਂ ਹੋ ਰਹੀ ਸੀ, ਮੈਨੂੰ ਲਾਈਵ ਹੋਣਾ ਪਿਆ। ਤੇ ਮੈਨੂੰ ਕੋਈ ਲਾਈਵ ਹੋਣ ਦਾ ਸ਼ੌਂਕ ਨਹੀਂ ਸੀ ਕਿਸੇ ਨੂੰ ਨੀਵਾਂ ਦਿਖਾਉਣ ਦਾ, ਜਾਂ ਮੈਂ ਆਪ ਚੰਗਾ ਬਣਨ ਲਈ ਵਾਂ। ਸਿਰਫ ਮੈਂ ਦੱਸਣਾ ਚਾਹੁੰਦਾ ਸੀ, ਸਾਰਿਆਂ ਨੂੰ ਕਲੈਰੀਫਾਈ ਕਰਨਾ ਚਾਹੁੰਦਾ ਵੀ ਜੋ ਇਹ ਸੋਸ਼ਲ ਮੀਡੀਆ ਤੋਂ ਕੋਈ ਕੋਈ ਬੰਦਾ ਰਿਹਾ, ਕੋਈ ਕੋਈ ਬੰਦਾ ਪਾ ਰਿਹਾ ਮੈਨੂੰ ਧਮਕੀ ਆ ਗਈ ਜਾਂ <clears throat> ਮੈਂ ਇਹਨੂੰ ਧਮਕੀ, ਉਹ ਸਿਰਫ ਸਾਡਾ ਪਰਸਨਲ ਮੈਟਰ ਸੀ। ਇਹ ਪੰਗੇ ਲੈ ਰਿਹਾ ਸੀ। ਜੇ ਪੰਗਾ ਲੈਣਾ ਵੀਰੇ ਕਿਸੇ ਨਾਲ ਚੰਗੀ ਤਰ੍ਹਾਂ ਲਵੋ, ਠੀਕ ਆ, ਨਹੀਂ ਤੇ ਐਵੇਂ ਕਿਸੇ ਨੂੰ ਮੂੰਹ ਚੱਕ ਕੇ ਮੈਸੇਜ ਨਹੀਂ ਕਰੀਦਾ ਐਵੇਂ ਕਿਸੇ ਨੂੰ ਵੀ ਤੂੰ ਏਦਾਂ ਵਾ, ਤੂੰ ਫਲਾਣਾ। ਪਰ ਅਸੀਂ